ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਪਰਿਵਾਰ ਵਿੱਚ ਜੇਠੀ ਕੁੜੀ ਹੋਣ ਤੋਂ ਬਾਅਦ ਕਾਫ਼ੀ ਚਿਰ ਹੋਰ ਜਵਾਕ ਨਾ ਹੋਇਆ। ਘੱਟੋ-ਘੱਟ ਛੇ ਸਾਲ ਬਾਅਦ ਦੋ ਮੁੰਡੇ ਹੋਏ। ਓਨਾ ਚਿਰ ਉਹਦਾ ਪਾਲਣ-ਪੋਸ਼ਣ ਮੁੰਡਿਆਂ ਵਾਂਗ ਹੋਇਆ। ਹੱਦੋਂ ਵੱਧ ਪਿਆਰ ਨੇ ਉਹਨੂੰ ਜ਼ਿੱਦੀ ਬਣਾ ਦਿੱਤਾ। ਉਹ ਆਪਣਾ ਉੱਲੂ ਸਿੱਧਾ ਰੱਖਦੀ ਤੇ ਬਾਕੀ ਪਰਿਵਾਰ ਨੂੰ ਕੁਝ ਨਾ ਸਮਝਦੀ। ਜਿਵੇਂ-ਜਿਵੇਂ ਉਹ ਵੱਡੀ ਹੁੰਦੀ ਗਈ, ਉਹਦਾ ਸੁਭਾਅ ਹੋਰ ਵੀ ਮਾੜਾ ਬਣਦਾ ਗਿਆ। ਨਸੀਬ ਕੌਰ ਜਦ ਮੁਟਿਆਰ ਹੋਈ ਤਾਂ ਉਹਦੇ ਰਿਸ਼ਤੇ ਨੂੰ ਲੈ ਕੇ ਘਰ ਵਿੱਚ ਗੱਲਾਂ ਸ਼ੁਰੂ ਹੋ ਗਈਆਂ। ਬਥੇਰੀ ਥਾਈਂ ਰਿਸ਼ਤੇ ਦੀ ਗੱਲ ਤੁਰੀ, ਪਰ ਭਾਨੀ ਮਾਰ ਤਿੱਤਰ ਵਾਂਗੂੰ ਉਡਾਰੀ ਮਾਰ ਕੇ ਪਹਿਲਾਂ ਪਹੁੰਚ ਜਾਂਦੇ। ਉਹ ਕਦੋਂ ਕਿਸੇ ਦਾ ਟੁੱਕ ਪੱਕਣ ਦਿੰਦੇ ਆ। ਬਈ ਦਾਜ-ਦਹੇਜ ਤਾਂ ਬਥੇਰਾ ਮਿਲਜੂ, ਪਰ ਆਉਣ ਸਾਰ ਸਾਰੇ ਟੱਬਰ ਦੀਆਂ ਪੂਛਾਂ ਚੁਕਾ ਦੂ। ਕੁੜੀ ਕਾਹਦੀ ਆ, ਅੱਗ ਦੀ ਨਾਲ ਐ। ਹੁਣ ਜਾਣ-ਬੁੱਝ ਕੇ ਕਿਹੜਾ ਖੂਹ ਵਿੱਚ ਛਾਲ ਮਾਰਦਾ, ਅਗਲੇ ਬਹਾਨੇ ਨਾਲ ਖਹਿੜਾ ਛੁਡਾ ਜਾਂਦਾ। ਅਖ਼ੀਰ ਘਰ ਵਾਲੇ ਵੀ ਅੱਕ ਗਏ ਕਿ ਬਈ ਕੁੜੀ ਬੂਹੇ ਵਿੱਚੋਂ ਕਿਵੇਂ ਉਠਾਈਏ, ਇਕੱਲਾ-ਇਕੱਲਾ ਜੀਅ ਕਲਪੇ, ਤੇਰੇ ਹਾਣ ਦੀਆਂ ਜਵਾਕਾਂ ਵਾਲੀਆਂ ਹੋ ਗਈਆਂ, ਪਰ ਤੈਨੂੰ ਅਕਲ ਬਹੁਤੀ ਹੈ ਤਾਂ ਹੀ ਤੂੰ ਘਰੇ ਬੈਠੀ ਐਂ। ਫਿਰ ਕਿਹੜਾ ਨਸੀਬ ਕੌਰ ਘੱਟ ਸੀ, ਚਾਰੇ ਖੁਰ ਚੱਕ ਕੇ ਟੱਬਰ ਨੂੰ ਪੈ ਜਾਇਆ ਕਰੇ। ਚਲੋ ਭਾਈ ਸੰਜੋਗ ਜ਼ੋਰਾਵਰ ਆ, ਹਲੇ ਘਰ ਦਾ ਦਾਣਾ-ਪਾਣੀ ਇਹਦੇ ਕਰਮਾਂ ਵਿੱਚ ਹੈ, ਜਦ ਸੰਜੋਗ ਰਲ ਗਏ ਆਪੇ ਪਤਾ ਹੀ ਨਹੀਂ ਲੱਗਣਾ। ਹੁਣ ਤਾਂ ਵਾਹਿਗੁਰੂ ਨੂੰ ਫ਼ਿਕਰ ਆ, ਆਪੇ ਭਲੀ ਕਰੂ। ਸਾਡੀ ਨਸੀਬੋ ਦੇ ਐਨੇ ਮਾੜੇ ਨਸੀਬ ਰੱਬ ਨਹੀਂ ਲਿਖ ਸਕਦਾ। ਹੁਣ ਜਿਹੜੇ ਥਾਂ ਨਸੀਬ ਕੌਰ ਦੀ ਗੱਲ ਚੱਲ ਰਹੀ ਸੀ, ਉਸ ਮੁੰਡੇ ਕੋਲ ਜਾਇਦਾਦ ਤਾਂ ਬਹੁਤ ਸੀ, ਪਰ ਚਿਹਰੇ 'ਤੇ ਠੰਡੀ ਮਾਤਾ ਦੇ ਦਾਗ਼ਾਂ ਦੇ ਨਾਲ-ਨਾਲ ਰੰਗ ਵੀ ਤਾਂਬੇ ਰੰਗਾ ਸੀ। ਇਹ ਦੋਵੇਂ ਗੱਲਾਂ ਰਲ ਕੇ ਉਹਦੇ ਸਾਕ ਵਿੱਚ ਅੜਿੱਕਾ ਪਾਈ ਬੈਠੀਆਂ ਸਨ। ਨਸੀਬੋ ਦੇ ਘਰ ਵਾਲੇ ਮੁੰਡੇ ਵਿੱਚ ਨਗੋਚਾਂ ਕੱਢਣ ਲੱਗੇ ਤਾਂ ਵਿਚੋਲੇ ਨੇ ਡਰਾਵਾ ਮਾਰਿਆ, "ਮਸਾਂ ਮੁੰਡਾ ਮਿਲਿਆ, ਹੁਣ ਤੁਹਾਡੇ ਮੂਹਰੇ ਉਹਦਾ ਰੰਗ-ਰੂਪ ਆ ਗਿਆ। ਆਪਣੀ ਕਿਹੜਾ ਭਲੀ ਮਾਣਸ ਆ, ਸ਼ੁਕਰ ਕਰੋ ਮੈਂ ਟਿੱਬੇ 'ਤੇ ਪਾਣੀ ਚੜ੍ਹਾਉਣ ਲੱਗਾਂ। ਨਾਲੇ ਭਾਨੀ ਮਾਰਾਂ ਨੇ ਉਹਨਾਂ ਨੂੰ ਕਿਹੜਾ ਨਹੀਂ ਦੱਸਿਆ ਬਈ ਕੁੜੀ ਪੂਰੀ ਜਿੱਦਲ ਆ। ਸ਼ੁਕਰ ਕਰੋ ਉਹ ਮੰਨ ਗਏ।" ਚਲੋ ਜੀ, ਲੈ ਦੇ ਕੇ ਵਿਚੋਲੇ ਨੇ ਰਿਸ਼ਤਾ ਸਿਰੇ ਚੜ੍ਹਾ ਦਿੱਤਾ। ਮੰਗਣਾ ਕਰਕੇ ਰੋਕ ਕਰਤੀ ਤੇ ਆਉਂਦੇ ਮੱਘਰ ਦਾ ਵਿਆਹ ਬੰਨ੍ਹ ਦਿੱਤਾ। ਉਹਨਾਂ ਸਮਿਆਂ ਵਿੱਚ ਜੰਝ ਘੋੜਿਆਂ, ਊਠਾਂ ਅਤੇ ਗੱਡਿਆਂ ਆਦਿ 'ਤੇ ਜਾਂਦੀਆਂ ਸਨ। ਹੁਣ ਵਿਆਹ ਵਾਲੇ ਮੁੰਡੇ ਨੂੰ ਆਪਣੀ ਵਹੁਟੀ ਬਾਰੇ ਪਤਾ ਸੀ। ਉਸ ਨੇ ਤੁਰਨ ਲੱਗੇ ਨੇ ਗੱਡੇ ਦੀ ਬਲੀ ਨਾਲ ਛੱਜ ਬੰਨ੍ਹ ਲਿਆ। ਇੱਕ ਦੇਸੀ ਮੁਰਗਾ ਤੇ ਬੱਕਰਾ ਵੀ ਗੱਡੇ ਵਿੱਚ ਚੜ੍ਹਾ ਲਏ। ਜੰਝ ਦੀ ਪੂਰੀ ਸੇਵਾ ਕੀਤੀ ਗਈ। ਚਾਰ ਲਾਵਾਂ ਦੇ ਕੇ ਮਾਪਿਆਂ ਕੁੜੀ ਤੋਰ ਦਿੱਤੀ। ਰਸਤਾ ਕੱਚਾ ਸੀ, ਸੋ ਰਾਹ ਵਿੱਚ ਉੱਖਲੀਆਂ ਆ ਗਈਆਂ। ਗੱਡਾ ਬੁੜਕਿਆ ਤੇ ਨਾਲ ਹੀ ਛੱਜ ਖੜਕਣ ਲੱਗ ਪਿਆ। ਵਿਆਹ ਵਾਲੇ ਮੁੰਡੇ ਨੇ ਗੱਡਾ ਰੁਕਵਾ ਲਿਆ। ਛੱਜ ਖੋਲ੍ਹ ਕੇ ਪਹੀ ਦੇ ਵਿਚਕਾਰ ਰੱਖ ਲਿਆ। ਲੱਗ ਗਿਆ ਡਾਂਗਾਂ ਲੈ ਕੇ ਉਹਨੂੰ ਕੁੱਟਣ ਤੇ ਨਾਲ ਹੀ ਆਖੀ ਜਾਵੇ, "ਸਾਲਿਆ ਛੱਜ ਹੋਵੇਂ ਮੇਰਾ ਤੇ ਮੇਰੇ ਕਹਿਣ ਤੋਂ ਬਿਨਾਂ ਖੜਕੇਂ।" ਮਾਰ-ਮਾਰ ਡਾਂਗਾਂ ਉਹਨੇ ਛੱਜ ਤੀਲਾ-ਤੀਲਾ ਕਰਤਾ। ਫਿਰ ਆ ਕੇ ਗੱਡੇ ਵਿੱਚ ਬੈਠ ਗਿਆ। ਰਾਹ ਵਿੱਚ ਜਦੋਂ ਕਿਸੇ ਪਿੰਡ ਵਿੱਚ ਵੜੇ ਤਾਂ ਕੁੱਕੜ-ਕੁੱਕੜੀਆਂ ਰੂੜੀਆਂ ਫਰੋਲ-ਫਰੋਲ ਕੇ ਚੋਗਾ ਲੱਭੀ ਜਾਣ। ਆਪਦਾ ਭਾਈਚਾਰਾ ਵੇਖ ਕੇ ਗੱਡੇ ਵਿੱਚ ਬੈਠੇ ਕੁੱਕੜ ਨੇ ਬਾਂਗ ਦੇ ਦਿੱਤੀ। ਮੁੰਡੇ ਨੇ ਫੜਿਆ ਮੁਰਗਾ ਲੈ ਕੇ ਗੋਡੇ ਥੱਲੇ ਧੌਣ ਮਰੋੜ ਦਿੱਤੀ ਤੇ ਕਿਹਾ, "ਹੋਵੇਂ ਮੁਰਗਾ ਮੇਰਾ ਤੇ ਬਿਗਾਨੇ ਪਿੰਡ ਦੀਆਂ ਕੁੱਕੜੀਆਂ ਵੇਖ ਕੇ ਬਾਂਗਾਂ ਦੇਵੇਂ।" ਰਸਤੇ ਵਿੱਚ ਆਵਦੀਆਂ ਬਹਾਦਰੀਆਂ ਦੇ ਕਿੱਸੇ ਸੁਣਾਉਂਦਾ ਆਇਆ। ਐਨੇ ਚਿਰ ਨੂੰ ਪਿੰਡ ਦੇ ਨੇੜੇ ਆ ਗਿਆ। ਹੁਣ ਤੱਕ ਥੋੜ੍ਹਾ ਜਿਹਾ ਹਨੇਰਾ ਵੀ ਹੋ ਗਿਆ। ਜਦੋਂ ਗੱਡਾ ਪਿੰਡ ਵਿੱਚ ਪਹੁੰਚਿਆ ਤਾਂ ਇੱਕ ਆਜੜੀ ਆਪਣੀਆਂ ਭੇਡਾਂ-ਬੱਕਰੀਆਂ ਚਾਰ ਕੇ ਆਉਂਦਾ ਮਿਲ ਪਿਆ। ਉਹ ਵਿਆਹ ਵਾਲੇ ਮੁੰਡੇ ਨੂੰ ਵਧਾਈਆਂ ਦੇਣ ਲੱਗਾ। ਹੁਣ ਬੱਕਰੀਆਂ ਦੇਖ ਕੇ ਬੱਕਰਾ ਮਿਆਂਕ ਪਿਆ। ਉਹਨੂੰ ਚੜ੍ਹਿਆ ਗੁੱਸਾ ਤੇ ਆਖਿਆ, "ਬੱਕਰਾ ਹੋਵੇਂ ਮੇਰਾ ਤੇ ਬੱਕਰੀਆਂ ਵੇਖ ਕੇ ਮਿਆਂਕੇਂ।" ਤੇ ਇੱਕੋ ਝਟਕੇ ਨਾਲ ਉਹਦੀ ਧੌਣ ਲਾਹ ਦਿੱਤੀ। ਘਰ ਪਹੁੰਚ ਗਏ ਤਾਂ ਕੁੜੀਆਂ ਭੱਜੀਆਂ-ਭੱਜੀਆਂ ਆਈਆਂ, "ਭਾਬੀ ਆ ਗਈ, ਭਾਬੀ ਆ ਗਈ। ਚੱਲ ਉੱਠ ਭਾਬੀ, ਹੇਠਾਂ ਉਤਰ, ਬਥੇਰਾ ਵੀਰ ਨਾਲ ਜੁੜ ਕੇ ਬੈਠ ਲਿਆ।" ਹੁਣ ਨਸੀਬ ਕੌਰ ਪਸੇਰੀ ਤੋਂ ਛਟਾਂਕ ਦੀ ਬਣ ਗਈ, "ਨਾ ਭਾਈ, ਪਹਿਲਾਂ ਆਪਣੇ ਵੀਰ ਤੋਂ ਪੁੱਛ ਲਓ, ਇਹਦਾ ਸੁਭਾਅ ਬਾਹਲਾ ਕੱਬਾ, ਪਹਿਲਾਂ ਸੰਘੀ ਘੁੱਟਦਾ, ਫਿਰ ਗੱਲ ਕਰਦਾ। ਕਿਉਂ ਵੀਰਾ, ਭਾਬੀ ਨੂੰ ਲੈ ਜਾਈਏ?" ਭੈਣਾਂ ਨੇ ਤਰਲਾ ਕੀਤਾ। "ਹਾਂ-ਹਾਂ, ਜ਼ਰੂਰ-ਜ਼ਰੂਰ, ਤੁਹਾਡੀ ਭਾਬੀ ਐ, ਹੱਸੋ-ਖੇਡੋ, ਲੈ ਜਾਓ। ਕਿਉਂ ਸੁਣਾ ਵਿਚੋਲਿਆ, ਕਰਤੀ ਨਾ ਤੱਕਲੇ ਵਰਗੀ ਸਿੱਧੀ? ਸਿਆਣੇ ਕਹਿੰਦੇ ਆ ਬਈ, ਵਿੰਗਾ ਤੱਕਲਾ ਤੇ ਵਿੰਗਾ ਬੰਦਾ ਛਿੱਤਰ ਹੀ ਸਿੱਧਾ ਕਰਦੈ।" ਸਹੀ ਕਿਹਾ ਭਤੀਜ, ਜੇ ਤਰਖਾਣ ਦੀ ਨੀਤ ਸਿੱਧੀ ਹੋਵੇ ਤਾਂ ਵਿੰਗੀ ਲੱਕੜ ਵੀ ਸਿੱਧੀ ਕਰ ਲੈਂਦੈ, ਨਹੀਂ ਤਾਂ ਸਿੱਧੀ ਨੂੰ ਵੀ ਵਿੰਗੀ ਕਹਿ ਕੇ ਸੁੱਟ ਦਿੰਦੈ। ਸਵਾਦ ਆ ਗਿਆ, ਹੁਣ ਨਾ ਸਾਰੀ ਉਮਰ ਅੱਖ ਵਿੱਚ ਪਾਈ ਰੜਕੀਂ। ਧੰਨਵਾਦ ਜੀ।